ਸਭ ਤੋਂ ਪਹਿਲਾਂ ਮੈਂ ਸਾਰੀ ਸਮੁੱਚੀ ਜਿਹੜੀ ਸਾਡੀ ਬਟਾਲਾ ਦੀ ਟੀਮ ਆ, ਸਾਡੇ ਪ੍ਰਧਾਨ ਜੀ ਵੀ ਆਏ ਨੇ ਉਚੇਚੇ ਤੌਰ ਤੇ, ਇਹਨਾਂ ਵੱਲੋਂ ਤੇ ਆਪਣੀ ਟੀਮ ਸਾਰੀ ਜਿਹੜੀ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਦੀ ਟੀਮ ਹੈ, ਇਹਦੇ ਵੱਲੋਂ ਆਪਣੀ ਹਾਈ ਕਮਾਂਡ ਬੀਜੇਪੀ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ, ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਸਾਹਿਬ ਤੇ ਜੇਪੀ ਨੱਡਾ ਜੀ ਤੇ ਦਿੱਲੀ ਦੀ ਜਿਹੜੀ ਸਮੁੱਚੀ ਸਾਡੀ ਟੀਮ ਆ, ਉਹਨੂੰ ਦਿਲ ਦੀਆਂ ਗਹਿਰਾਈਆਂ ਚੋਂ ਵਧਾਈ ਦਿੰਦਾ ਵਾਂ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਜਿਹਨੇ ਸਾਡੀ ਪਾਰਟੀ ਨੂੰ ਚੜ੍ਹਦੀ ਕਲਾ ਬੁਲੰਦੀ ਵੱਲ ਜਿਹੜੇ ਉਹ ਲੈ ਕੇ ਗਏ, ਤੇ ਖਾਸ ਕਰਕੇ ਦਿੱਲੀ ਦੀ ਜਨਤਾ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਸਤਾਈ ਸਾਲ ਬਾਅਦ ਇੱਕ ਇਤਿਹਾਸਕ ਫੈਸਲਾ ਕਰਕੇ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਈ ਆ, ਦਿੱਲੀ ਫਤਿਹ ਕੀਤੀ ਆ। ਤੇ ਹੁਣ ਉਸ ਫਤਿਹ ਨੂੰ ਅੱਜ ਜਸ਼ਨ ਮਨਾਉਂਦਿਆਂ ਮੇਰੇ ਗ੍ਰਹਿ ਦਾਦੂ ਜੋਧ ਵਿਖੇ ਸਾਰੇ ਸਮੁੱਚੇ ਸਾਡੇ ਜਿਹੜੇ ਵਰਕਰ ਨੇ, ਆਗੂ ਨੇ, ਉਹ ਆਏ ਨੇ ਤੇ ਅੱਜ ਅਸੀਂ ਸਾਰਿਆਂ ਨੇ ਇਕੱਠਿਆਂ ਹੋ ਕੇ ਜਸ਼ਨ ਮਨਾਇਆ ਵਾ। ਤੇ ਉਸ ਜਸ਼ਨ ਨੂੰ ਜਿਹੜੀ ਦਿੱਲੀ ਫਤਿਹ ਆ, ਉਹਨੂੰ ਸਤਾਈ ਦੇ ਵਿੱਚ ਪੰਜਾਬ ਦੀ ਸਰਕਾਰ ਬਣਾਉਣ ਦੇ ਲਈ ਜਿਹੜਾ ਵਾ ਸੰਕਲਪ ਕਰਕੇ ਇੱਥੋਂ ਅੱਜ ਅਸੀਂ ਤੁਰਨ ਲੱਗੇ ਆ, ਤੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਵਾ ਬੀਜੇਪੀ ਦਾ ਬਹੁਤ ਵਧੀਆ ਆਉਣ ਵਾਲਾ। ਪੰਜਾਬ ਦੇ ਵਿੱਚ ਜੋ ਇਸ ਵੇਲੇ ਹਾਲਾਤ ਨੇ ਬਹੁਤ ਮਾੜੇ ਨੇ, ਚਾਰ ਚੁਫੇਰੇ ਤੁਸੀਂ ਵੇਖੋ ਜਿਵੇਂ ਫਿਰੌਤੀਆਂ, ਗੈਂਗਸਟਰਵਾਦ, ਤੇ ਪੰਜਾਬ ਦੇ ਵਿੱਚ ਕਿਸੇ ਦਾ ਵੀ ਜਿਹੜਾ ਬੰਦਾ ਵਾ ਉਹਦਾ ਜੀਣਾ ਸੁਖਾਲਾ ਨਹੀਂ ਹੋਇਆ। ਰੋਜ਼ ਕਿਤੇ ਨਾ ਕਿਤੇ ਅਸੀਂ ਕਤਲ ਦੀ ਵਾਰਦਾਤ ਨੂੰ ਸੁਣਦੇ ਹਾਂ, ਵੇਖਦੇ ਹਾਂ, ਲੁੱਟਾਂ ਖੋਹਾਂ। ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਐਡੀ ਮਾੜੀ ਹੋ ਗਈ ਆ। ਅੱਗੇ ਲੋਕ ਗੱਲ ਕਰਦੇ ਹੁੰਦੇ ਸੀ ਕਿ ਯੂਪੀ ਦਾ ਜੰਗਲ ਰਾਜ ਆ, ਪਰ ਇਸ ਵੇਲੇ ਯੂਪੀ ਨੰਬਰ ਇੱਕ ਦਾ ਸੂਬਾ ਵਾ। ਸਾਡੇ ਪੰਜਾਬ ਦੇ ਵਿੱਚੋਂ ਜਿਹੜੇ ਵਪਾਰੀ ਨੇ ਉਹ ਆਪਣਾ ਵਪਾਰ ਲੈ ਕੇ ਯੂਪੀ ਵੱਲ ਨੂੰ ਕੂਚ ਕਰ ਰਹੇ ਨੇ ਪੰਜਾਬ ਦੇ ਮਾੜੇ ਹਾਲਾਤਾਂ ਨੂੰ ਵੇਖਦੇ। ਸਾਡੀ ਇਹੋ ਹੀ ਆਉਣ ਵਾਲੀ ਸੜੀ ਆ ਦੋ ਹਜ਼ਾਰ ਸਤਾਈ ਦਾ ਜਿਹੜਾ ਵਾ ਇੱਕ ਪੰਜਾਬ ਦਾ ਵਿਕਾਸ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਗੁੰਡਾ ਰਾਜ ਦਾ ਖਾਤਮਾ, ਭ੍ਰਿਸ਼ਟਾਚਾਰ ਦਾ ਖਾਤਮਾ ਦਾ ਉਹਦਾ ਲੈ ਕੇ ਅਸੀਂ ਜਿਹੜੀ ਆ ਆਉਣ ਵਾਲੀ ਸਤਾਈ ਦੀ ਜਿਹੜੀ ਸਰਕਾਰ ਬਣਾਉਣ ਦਾ ਜਿਹੜਾ ਵਾ ਉਹ ਟੀਚਾ ਲੈ ਕੇ ਚੱਲੇ ਆ। ਤੇ ਗੁਰੂ ਮਹਾਰਾਜ ਸਾਨੂੰ ਕਾਮਯਾਬੀ ਬਖਸ਼ਣਗੇ ਤੇ ਸਤਾਈ ਦੇ ਵਿੱਚ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਹੋਊਗੀ। ਮੈਂ ਇੱਕ ਵਾਰੀ ਫੇਰ ਸਾਰੇ ਵਰਕਰ ਸਾਥੀਆਂ ਦਾ ਜਿਨ੍ਹਾਂ ਨੇ ਉਚੇਚੇ ਤੌਰ ਤੇ ਅੱਜ ਬੀਜੇਪੀ ਦੇ ਜਿਹੜੀ ਆ ਜਸ਼ਨ ਮਨਾਉਣ, ਵਧਾਈ ਦਾ ਜਿਹੜਾ ਜਸ਼ਨ ਮਨਾਉਣ, ਜਿੱਤ ਦਾ ਜਸ਼ਨ ਮਨਾਉਣ ਨੂੰ ਇਕੱਠੇ ਹੋਏ ਆ, ਉਹਨਾਂ ਦਾ ਧੰਨਵਾਦ ਕਰਦਾ ਵਾਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਤੇ ਜਿਹੜਾ ਹੁਣ ਅਹ, ਆਮ ਆਦਮੀ ਤੇ ਕਿੰਨਾ ਅਸਰ ਪਊਗਾ ਜੀ ਪੰਜਾਬ ਵਿੱਚ? ਵੱਡਾ ਜਿਹੜੇ ਕਨਵੀਨਰ ਹਾਰ ਗਿਆ, ਡਿਪਟੀ ਸੀਐਮ ਹਾਰ ਗਿਆ ਜੀ ਉੱਥੇ ਦਿੱਲੀ 'ਚ, ਜਿਹੜਾ ਕਹਿੰਦੇ ਸੀ ਵੀ ਅਹ, ਮੋਦੀ ਜਿਹੜੇ ਨੇ ਅਗਲੇ ਜਨਮ ਵਿੱਚ ਜਾ ਕੇ ਹਰਾਉਣਗੇ ਤੇ ਹਰਾ ਸਕਦੇ ਨੇ।
ਦੇਖੋ, ਅਰਵਿੰਦ ਕੇਜਰੀਵਾਲ ਦਾ ਹੰਕਾਰ ਬੋਲਦਾ ਸੀ ਉੱਥੇ, ਉਹ ਕਹਿੰਦੇ ਸੀ ਕਿ ਮੋਦੀ ਜੀ ਨੂੰ ਦੋ ਵਾਰੀ ਜਨਮ ਲੈਣਾ ਪੈਣਾ ਮੈਨੂੰ ਹਰਾਉਣ ਦੇ ਲਈ, ਪਰ ਪਰਮਾਤਮਾ ਦਾ ਇੱਕ ਬੜਾ ਵੱਡਾ ਬੋਲ ਆ, ਹੰਕਾਰਿਆ ਸੋ ਮਾਰਿਆ। ਕਨਵੀਨਰ ਹਾਰ ਗਿਆ, ਜਿਹੜੇ ਆਪਣੇ ਆਪ ਨੂੰ ਦੱਸਦੇ ਸੀ ਕਿ ਸਾਡਾ ਜਿਹੜਾ ਵਾ ਜੀ ਐਜੂਕੇਸ਼ਨ ਦਾ ਰੋਲ ਮਾਡਲ, ਉਹ ਉੱਡ ਗਿਆ। ਹਸਪਤਾਲ ਜਿਹੜੇ ਦੱਸਦੇ ਸੀ ਜੀ ਸਾਡੇ ਬਣਾਏ, ਉਹ ਉੱਡ ਗਏ। ਕਹਿਣ ਦਾ ਮੇਰੀ ਭਾਵ ਕਿ ਸਾਰੇ ਜਦੋਂ ਬੋਹੜ ਹੀ ਡਿੱਗ ਪਿਆ ਤੇ ਸਾਰਾ ਕੁਝ ਹੀ ਖਤਮ ਹੋ ਗਿਆ, ਤੇ ਜਿਹੜੇ ਜਿੰਨੇ ਮਾਡਲ ਰੋਲ ਮਾਡਲ ਦੱਸਦੇ ਉਹ ਸਾਰੇ ਵੇਖ ਲਓ ਖਿੱਲਰ ਗਏ ਨੇ। ਲੋਕਾਂ ਨੇ ਜਿਹੜੀਆਂ ਇਹ ਮੁਫਤ ਦੀਆਂ ਸਹੂਲਤਾਂ ਦੀਆਂ ਗੱਲਾਂ ਕਰਦੇ ਸੀ ਨਾ, ਲੋਕਾਂ ਨੇ ਉਹਨਾਂ ਨੂੰ ਨਕਾਰਦਿਆਂ ਬੀਜੇਪੀ ਦੀ ਸਰਕਾਰ ਬਣਾਈ ਆ, ਕਿਉਂਕਿ ਦਿੱਲੀ ਦੇ ਜੋ ਹਾਲਾਤ ਸੀ, ਦਿੱਲੀ ਦੇ ਵਿੱਚ ਜੋ ਕਹਿ ਸਕਦੇ ਵੀ ਜਿੰਨਾ ਗੰਦ ਪੈ ਚੁੱਕਾ ਸੀ, ਉਸ ਚੀਜ਼ ਦੇ ਖਾਤਮੇ ਦੇ ਲਈ ਲੋਕਾਂ ਨੇ ਬੀਜੇਪੀ ਤੇ ਵਿਸ਼ਵਾਸ ਕਰਕੇ, ਮੋਦੀ ਜੀ ਤੇ ਵਿਸ਼ਵਾਸ ਕਰਕੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਆ। ਤੇ ਲੋਕ ਜਦੋਂ ਹਾਲੀ ਨਤੀਜੇ ਆਉਣੇ ਸ਼ੁਰੂ ਹੋਏ ਸੀ ਨੇ ਤੇ ਪੰਜਾਬ ਦੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਤੇ ਹੀ ਕਿ ਹੁਣ ਵਾਰੀ ਪੰਜਾਬ ਦੀ ਹੈ, ਕਿਉਂਕਿ ਲੋਕਾਂ ਨੂੰ ਵਿਸ਼ਵਾਸ ਆ ਕਿ ਮੋਦੀ ਜੀ ਜੋ ਪੰਜਾਬ ਦਾ ਵਿਕਾਸ ਕਰ ਸਕਦੇ ਨੇ, ਜੋ ਦੇਸ਼ ਦਾ ਵਿਕਾਸ ਕਰ ਸਕਦੇ, ਹੋਰ ਕੋਈ ਨਹੀਂ ਕਰ ਸਕਦਾ। ਆਉਣ ਵਾਲੀ ਸਰਕਾਰ ਸਤਾਈ ਦੇ ਵਿੱਚ ਬੀਜੇਪੀ ਦੀ ਹੋਏਗੀ।
ਜਿਹੜੀ ਦਿੱਲੀ ਦੇ ਵਿੱਚ ਇਤਿਹਾਸਕ ਜਿੱਤ ਹੋਈ ਆ, ਉਸ ਦੇ ਸੰਬੰਧ ਵਿੱਚ ਅੱਜ ਸਰਦਾਰ ਰਵੀਕਰਨ ਸਿੰਘ ਕਾਹਲੋਂ ਦੇ ਗ੍ਰਹਿ ਵਿਖੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਬਹੁਤ ਵੱਡਾ ਇਕੱਠ, ਜਿਨ੍ਹਾਂ ਨੇ ਸਾਰਿਆਂ ਨੇ ਇਹ ਮੁਬਾਰਕਬਾਦ ਕਬੂਲੀ ਔਰ ਹਾਈ ਕਮਾਨ ਨੂੰ ਮੁਬਾਰਕਬਾਦ ਦਿੱਤੀ ਆ। ਲੋਕ ਪੱਬਾਂ ਭਰ ਔਰ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਾ, ਜਿਹੜਾ ਬੜਾ ਵੱਡਾ ਬੋਹੜ ਆਪਣੇ ਆਪ ਨੂੰ ਸਮਝਦਾ ਸੀ, ਹੰਕਾਰਿਆ ਸੀ ਕਿ ਦੂਜੇ ਜਨਮ ਦੇ ਵਿੱਚ ਵੀ ਬੀਜੇਪੀ ਜਾਂ ਮੋਦੀ ਜੀ ਇੱਥੇ ਨਹੀਂ ਆ ਸਕਦੇ, ਉਹ ਲੋਕਾਂ ਨੇ ਫਤਵਾ ਦੇ ਕੇ ਸਾਬਤ ਕਰ ਦਿੱਤਾ। ਸੋ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਮਲੀਆ ਮੇਟ ਹੋਣ ਵਾਲਾ ਵਾ, ਹੋ ਹੀ ਗਿਆ ਵਾ। ਤੇ ਸਾਰੇ ਲੋਕਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਵਾਂ ਔਰ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ ਨੇ ਜੋ ਇਹ ਇਕੱਠ ਕੀਤਾ, ਇਹਨਾਂ ਨੂੰ ਬਹੁਤ ਬਹੁਤ ਦਿਲੋਂ ਮੁਬਾਰਕਬਾਦ।
ਦਿੱਲੀ ਦੀ ਜਿੱਤ ਜਿਹੜੀ ਹੈ, ਬੜੀ ਇੱਕ ਇਤਿਹਾਸਕ ਜਿੱਤ ਹੋਈ ਹੈ। ਬਾਠ ਸਾਹਿਬ, ਦਿੱਲੀ ਦੀ ਜਿੱਤ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ ਹੈ ਕਿ ਆਉਣ ਵਾਲੀ ਸਤਾਈ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ, ਉਹ ਭਾਰਤੀ ਜਨਤਾ ਪਾਰਟੀ ਦੀ ਹੋਏਗੀ। ਇਸ ਜਿੱਤ ਦੀ ਖੁਸ਼ੀ ਦੇ ਵਿੱਚ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ, ਅੱਜ ਸਰਦਾਰ ਰਵੀਕਰਨ ਸਿੰਘ ਜੀ ਕਾਹਲੋਂ ਜੀ ਦੇ ਘਰ ਜੋ ਇਕੱਠ ਹੋਇਆ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਆਣ ਕੇ ਏਡੀ ਵੱਡੀ ਇਸ ਕਵਰੇਜ ਨੂੰ ਜਿਹੜਾ ਵਾ ਉਹ ਕਵਰ ਕੀਤਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਵੱਡੀ ਗਿਣਤੀ 'ਚ ਅੱਜ ਵਰਕਰ ਪਹੁੰਚੇ ਆ ਵਧਾਈ ਦੇਣ ਵਾਸਤੇ, ਬੀਜੇਪੀ ਦਿੱਲੀ ਜਿੱਤ ਵਾਸਤੇ। ਖੁਸ਼ੀ 'ਚ ਆ, ਮਠਿਆਈਆਂ ਦੇ ਡੱਬੇ ਵੰਡੇ ਜਾਂਦੇ ਆ, ਪਕੌੜੇ ਨਿਕਲੇ ਆ। ਬਹੁਤ ਬਹੁਤ ਵਧਾਈਆਂ ਹੋਣ।
ਦਿੱਲੀ ਦੀ ਜਿੱਤ ਨੂੰ ਲੈ ਕੇ?
ਦਿੱਲੀ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਵੇਖੋ ਅੱਜ ਤੁਸੀਂ ਰਵੀਕਰਨ ਸਿੰਘ ਕਾਹਲੋਂ ਸਾਹਿਬ ਨਾਲੋਂ ਪ੍ਰੋਗਰਾਮ ਰੱਖਿਆ ਗਿਆ ਜੀ। ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋਈ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇੱਥੇ ਪੰਜਾਬ ਦੇ ਵਿੱਚ ਬੀਜੇਪੀ ਆਵੇਗੀ ਜੀ ਤੇ ਨਰਿੰਦਰ ਮੋਦੀ ਹੁਣਾਂ ਦਾ ਸਾਥ ਦੇਣਗੇ ਜੀ, ਪੰਜਾਬ ਦੇ ਲੋਕ ਨਾਲ ਨੇ। ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਰਵੀਕਰਨ ਸਿੰਘ ਕਾਹਲੋਂ ਜੀ ਨੇ, ਇਹਨਾਂ ਦੇ ਨਾਲ ਨੇ, ਸਾਰੀ ਸੰਗਤ ਹੀ ਇਹਨਾਂ ਦੇ ਨਾਲ ਆ ਜੀ।
ਤੁਹਾਡਾ ਆਪਣਾ ਕਿਹੜਾ ਪਿੰਡ?
ਜਾਂਗਲਾ ਜੀ। ਵਿੱਕੀ।
ਅਸੀਂ ਅੱਜ ਦਾਦੂ ਵਿਖੇ ਤੁਸੀਂ ਪਹੁੰਚੇ ਹੋ, ਜਸ਼ਨ ਮਨਾਇਆ ਜਾ ਰਿਹਾ ਹੈ ਭਾਜਪਾ ਦੀ ਜਿੱਤ ਨੂੰ ਲੈ ਕੇ, ਕੀ ਕਹਿੰਦੇ ਜੀ?
ਸਾਨੂੰ ਸਰ ਬਹੁਤ ਹੀ ਇਹ ਖੁਸ਼ੀ ਵਾਲੀ ਯਾਨੀ ਕਿ ਖਬਰ ਹੈ ਵੀ ਜਿਹੜੀ ਸਾਨੂੰ ਦਿੱਲੀ ਸਰਕਾਰ ਦੇ ਵਿੱਚ ਵੀ ਯਾਨੀ ਕਿ ਸਾਡੀ ਭਾਜਪਾ ਸਰਕਾਰ ਆ ਗਈ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਪੰਜਾਬ ਦੇ ਵਿੱਚ ਪੂਰਾ ਮਾਣ ਆ ਪੰਜਾਬੀਆਂ ਉੱਤੇ ਵੀ ਇੱਥੇ ਵੀ ਭਾਜਪਾ ਪੂਰੇ ਯਾਨੀ ਕਿ ਨਿੱਤਰ ਕੇ ਉਤਰੂਗੀ। ਇਸ ਕਰਕੇ ਅਸੀਂ ਤਨੋਂ ਮਨੋਂ ਸਤਿਕਾਰ ਆ ਸਾਨੂੰ ਸਰਦਾਰ ਰਵੀਕਰਨ ਸਿੰਘ ਕਾਹਲੋਂ ਸਾਹਿਬ ਨੂੰ ਅਸੀਂ ਵਧਾਈ ਦੇਣ ਆਏ ਆ, ਸਾਰੇ ਜਾਣੇ ਸਹਿਯੋਗ ਦੇਣ ਆਏ ਆ ਵੀ ਤੁਹਾਡੇ ਨਾਲ ਆ, ਆਪਾਂ ਇੱਕ ਮੁੱਠ ਹੋ ਕੇ ਤੁਰਾਂਗੇ ਪੂਰੇ ਪੰਜਾਬ ਵਾਸੀ। ਇੱਥੇ ਵੀ ਮੋਦੀ ਸਰਕਾਰ ਦੀ ਪੂਰੀ ਆਪਾਂ ਜਿੱਤ ਹਾਸਲ ਕਰਕੇ ਇਹਨਾਂ ਨੂੰ ਅਗਲੀ ਵਾਰ ਆਪਾਂ ਪੂਰੀ ਜਿੱਤ ਪ੍ਰਾਪਤੀ ਕਰਾਵਾਂਗੇ ਇਹਨਾਂ ਨੂੰ ਜੀ।
ਇਹ ਕਿਹੜਾ ਪਿੰਡ ਜੀ?
ਇਹ ਆਪਣਾ ਦਾਦੀ ਜੋਧਿਆ ਜੀ।
ਦਿੱਲੀ ਦੀ ਜਿੱਤ ਦੇ ਉੱਤੇ ਸਰਦਾਰ ਰਵੀਕਰਨ ਸਿੰਘ ਕਾਹਲੋਂ ਨੇ ਪਾਰਟੀ ਦਿੱਤੀ ਹੈ, ਬਹੁਤ ਤਗੜੀ ਹੈ, ਜਿੱਤਿਆ। ਤੇ ਹੁਣ ਅਗਾਂਹ ਆਉਣ ਵਾਲਾ ਸਮਾਂ ਜਿਹੜਾ ਸਾਡੇ ਪੰਜਾਬ ਦਾ ਵਾ, ਪੰਜਾਬ 'ਚ ਵੀ ਤਗੜੇ ਹੋ ਗਏ ਜਿਹੜਾ ਵਾ ਇਹਨਾਂ ਨੂੰ ਵੋਟਾਂ ਪਾ ਕੇ ਪੰਜਾਬ 'ਚ ਵੀ ਬੀਜੇਪੀ ਦੀ ਸਰਕਾਰ ਤਗੜੇ ਹੋ ਕੇ ਲਿਆਵਾਂਗੇ।
ਹਾਂਜੀ, ਕੀ ਨਾਂ ਜੀ ਆਪਣਾ?
ਹਰਦੇਵ ਸਿੰਘ ਮੇਰਾ ਨਾਮ ਹੈ ਜੀ।
ਕਿਹੜਾ ਪਿੰਡ?
ਪਿੰਡ ਮੇਰਾ ਅਲੀਵਾਲ ਦੇ ਨਾਲ ਹੈ ਜੀ, ਬਾਜਪੁਰ।
ਅੱਜ ਦਾਦੂ ਜੋਧ ਵਿਖੇ ਜਸ਼ਨ ਮਨਾਏ ਜਾ ਰਹੇ ਭਾਜਪਾ ਦੀ ਦਿੱਲੀ ਜਿੱਤ ਉੱਪਰ, ਕੀ ਕਹਿੰਦੇ?
ਜੀ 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 ਕੀ ਕਹਿਣਾ, ਦੇਖੋ ਇੱਕ ਇਤਿਹਾਸਕ ਜਿੱਤ ਹੋਈ ਆ ਤੇ ਬਹੁਤ ਲੰਮੇ ਸਮੇਂ ਤੋਂ ਬਾਅਦ ਹੋਈ ਆ ਦਿੱਲੀ ਦੇ ਵਿੱਚ। ਦਿੱਲੀ ਸਾਡੀ ਜਿਹੜੀ ਹੈ, ਇਹ ਦੇਖੋ ਇੰਡੀਆ ਦਾ ਇੱਕ ਦਿਲ ਆ। ਜੇ ਜਿੱਦਾਂ ਮਨੁੱਖ ਦੇ ਦਿਲ ਤੇ ਕਬਜ਼ਾ ਹੁੰਦਾ, ਇਸੇ ਤਰ੍ਹਾਂ ਹੀ ਦਿੱਲੀ ਦੇ ਉੱਤੇ ਹਿੰਦੁਸਤਾਨ ਦਾ ਕਬਜ਼ਾ ਆ। ਤੇ ਜਿਹੜਾ ਹਿੰਦੁਸਤਾਨ ਦੇ ਦਿੱਲੀ ਦੇ ਕਬਜ਼ਾ ਭਾਜਪਾ ਦਾ ਹੋਇਆ, ਇਸੇ ਤਰ੍ਹਾਂ ਆਪਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਆਪਾਂ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਹੋਣ ਜਾ ਰਿਹਾ ਆ ਤੇ ਸਰਕਾਰ ਜਿਹੜੀ ਆ ਆਉਣ ਵਾਲੀ ਉਹ ਬੀਜੇਪੀ ਦੀ ਹੀ ਬਣਨੀ ਆ, ਕਿਉਂਕਿ ਮੋਦੀ ਸਾਹਿਬ ਬਹੁਤ ਵਧੀਆ ਤਰੀਕੇ ਦੇ ਨਾਲ ਹਰ ਵਰਗ ਨੂੰ ਸਕੀਮਾਂ ਦੇ ਰਹੇ ਆ ਤੇ ਉਹਨਾਂ ਦਾ ਜਿਹੜਾ ਮਨੋਰਥ ਆ ਉਹ ਸਾਰੇ ਹੀ ਰਾਜਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਉਣ ਦਾ ਉਹਨਾਂ ਦਾ ਜਿਹੜਾ ਮਨੋਰਥ ਆ ਉਹ ਪਰਮਾਤਮਾ ਵੀ ਪੂਰਾ ਕਰੇਗਾ ਔਰ ਜਨਤਾ ਵੀ ਪੂਰਾ ਕਰੇਗੀ।
ਕੀ ਸਮਝਦੇ ਵੀ ਪਿੰਡਾਂ 'ਚ ਬੀਜੇਪੀ ਨੂੰ ਸਮਰਥਨ ਮਿਲੇਗਾ?
ਦੇਖੋ ਜੀ, ਪਿੰਡਾਂ ਦੇ ਵਿੱਚ ਬਿਲਕੁਲ ਸਰਦਾਰ ਰਵੀਕਰਨ ਕਾਹਲੋਂ ਸਾਹਿਬ ਦੇ ਆਉਣ ਦੇ ਨਾਲ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਸਾਡੇ ਬੂਥ ਲੱਗੇ ਪਿਛਲੀ ਵਾਰੀ ਵੀ, ਤੇ ਗਾਂਹ ਵੀ ਸਾਨੂੰ ਬਹੁਤ ਵੱਡੇ ਪੱਧਰ ਤੇ ਉਮੀਦ ਆ ਵੀ ਸਾਡੇ ਜਿਹੜੇ ਵਰਕਰ ਨੇ ਧੜਾ ਧੜ ਸਾਡੇ ਨਾਲ ਜੁੜ ਰਹੇ ਨੇ ਬੀਜੇਪੀ ਦੇ ਨਾਲ। ਕਾਹਲੋਂ ਸਾਹਿਬ ਦਾ ਵੀ ਬਹੁਤ ਦੋਨਾਂ ਹਲਕਿਆਂ ਦੇ ਵਿੱਚ ਅਸਰ ਸੂ ਗਿਆ, ਲੋਕ ਬਹੁਤ ਵੱਡੇ ਪੱਧਰ ਦੇ ਨਾਲ ਜਿਹੜੇ ਨੇ ਬੀਜੇਪੀ ਨਾਲ ਜੁੜ ਰਹੇ ਆ ਜੀ ਪਿੰਡਾਂ ਦੇ ਵਿੱਚ।
ਮੈਂ ਦਲਵੀਰ ਸਿੰਘ, ਸਰਪੰਚ ਪਿੰਡ ਤੇਜਾ ਖੁਰਦ। ਅਸੀਂ ਸ਼ੁਰੂ ਤੋਂ ਕਾਹਲੋਂ ਸਾਹਿਬ ਦੇ ਨਾਲ ਹੈ। ਜਦੋਂ ਭਾਜਪਾ 'ਚ ਆਏ, ਅਸੀਂ ਨਾਲ ਹੀ ਆਏ ਆ। ਤਗੜੇ ਹੋ ਕੇ ਅਸੀਂ ਪਿੰਡ ਪੱਧਰ ਤੇ ਮਿਹਨਤ ਕੀਤੀ ਆ ਤੇ ਬੜੇ ਸੱਜਣ ਸਾਡੇ ਨਾਲ ਤੁਰ ਪਏ ਆ। ਤੇ ਅਸੀਂ ਚਾਹੁੰਦੇ ਆ ਵੀ ਆਉਣ ਵਾਲਾ ਟਾਈਮ ਜਿਹੜਾ ਆ ਉਹ ਭਾਜਪਾ ਦਾ ਹੋਊਗਾ। ਜਿੱਦਾਂ ਦਿੱਲੀ 'ਚ ਬਦਲਾਅ ਹੋਇਆ, ਇੱਥੇ ਪੰਜਾਬ 'ਚ ਡਬਲ ਇੰਜਨ ਦੀ ਸਰਕਾਰ ਬਣੇਗੀ ਤੇ ਤਗੜੇ ਹੋ ਕੇ ਹੰਭਲਾ ਮਾਰਾਂਗੇ ਤੇ ਆਹ ਜਿਹੜਾ ਡੁਪਲੀਕੇਟ ਸਰਕਾਰ ਹੈ, ਇਸ ਤੋਂ ਨਿਜਾਤ ਪਾਵਾਂਗੇ।